Audio Jungle.
ਖੇਤ ਮਜ਼ਦੂਰ ਯੂਨੀਅਨ ਨੇ ਜ਼ਿਲ੍ਹਾ shri muktsar sahib ਦੇ ਸਰਕਾਰੀ ਹਸਪਤਾਲ ਵਿੱਚ ਕੀਤੀ ਡਾਕਟਰਾਂ ਦੀ ਮੰਗ। ਮੰਗ ਨਾ ਪੂਰੀ ਹੋਣ ਤੇ ਤਿੱਖੇ ਸੰਘਰਸ਼ ਦਾ ਕੀਤਾ ਐਲਾਨ। ਤੁਸੀਂ ਦੇਖ ਰਹੇ ਹੋ ਸੱਚ ਦੀ ਰਾਹ ਟੀਵੀ, ਤੁਹਾਡਾ ਸਾਰਿਆਂ ਦਾ ਸੱਚ ਦੀ ਰਾਹ ਟੀਵੀ ਵਿੱਚ ਸਵਾਗਤ ਹੈ। ਖੇਤ ਮਜ਼ਦੂਰ ਯੂਨੀਅਨ ਨੇ ਜ਼ਿਲ੍ਹਾ shri muktsar sahib ਦੇ ਸਰਕਾਰੀ ਹਸਪਤਾਲ ਵਿੱਚ ਕੀਤੀ ਡਾਕਟਰਾਂ ਦੀ ਮੰਗ। ਮੰਗ ਨਾ ਪੂਰੀ ਹੋਣ ਤੇ ਤਿੱਖੇ ਸੰਘਰਸ਼ ਦਾ ਕੀਤਾ ਐਲਾਨ। ਹੋਰ ਕੀ ਕੁਝ ਕਿਹਾ ਤੁਸੀਂ ਆਪ ਹੀ ਸੁਣ ਲਵੋ ਅਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਨਾ ਭੁੱਲਣਾ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। shri muktsar sahib ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਜੀ ਕਾਕਾ ਸਿੰਘ ਆ, ਮੈਂ ਖੁ- ਪਿੰਡ ਖੁੰਡੇ ਲਾਲਾ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਬਲਾਕ ਪ੍ਰਧਾਨ।
ਅਹ ਸਰ, ਕੀ ਕਾਰਨ ਹੈ ਜੋ ਤੁਸੀਂ ਅੱਜ ਧਰਨਾ?
ਮਾਮਲਾ ਇਹ ਆ ਜੀ, ਜਿਹੜੇ ਸਾਡੇ ਮੁਕਤਸਰ shri muktsar sahib ਦਾ ਸਰਕਾਰੀ ਹਸਪਤਾਲ ਆ, ਅੱਜ ਅਸੀਂ ਮੈਂ ਤੇ ਤਰਸੇਮ ਸਾਥੀ ਮੇਰਾ, ਅਸੀਂ ਦੋਨੇ ਦਵਾਈ ਲੈਣ ਗਏ ਸੀ। ਮੇਰੇ ਖਾਸ ਅਮ, ਗਲੇ 'ਚ ਕ- ਖਰਾਬੀ ਆ, ਮੈਂ ਉਹਦੀ ਦਵਾਈ ਲੈਣ ਗਿਆ ਸੀ। ਤਰਸੇਮ ਨੂੰ ਅ, ਲੈਟਰੀਨਾਂ ਰਾਹੀਂ ਮਤਲਬ ਬਲੱਡ ਆਉਂਦਾ, ਉਹਦੇ ਵਾਸਤੇ ਅੱਜ ਅਸੀਂ ਸਰਕਾਰੀ ਹਸਪਤਾਲ ਗਏ ਸੀ। ਤਕਰੀਬਨ ਅਸੀਂ ਲਗਭਗ ਬਹੁਤ ਵਾਰੀ ਜਾਂਦੇ ਹਾਂ, ਜਦੋਂ ਦੇਖੇ ਨਾ ਵੀ ਕੋਈ ਪੱਥਰੀਆਂ ਵਾਲਾ ਦਾ ਆਪਰੇਸ਼ਨ ਕਰਾਉਣਾ, ਉਹਦਾ ਡਾਕਟਰ ਹੈ ਨਹੀਂ, ਕਿਸੇ ਦਾ ਕੋਈ ਗੁਰਦੇ ਵਾਲਾ ਫੇਲ ਆ, ਉਹਦੀ ਕੋਈ ਹੈ ਨਹੀਂ। ਜਿਹੜੇ ਜਿਹੜੇ ਵੀ ਸੀਰੀਅਸ ਵੱਡੇ ਮ- ਮਾਮਲੇ ਆ, ਜਿਨ੍ਹਾਂ ਦਾ ਬਹੁਤ ਐਮਰਜੈਂਸੀ ਲੋੜ ਹੁੰਦੀ ਆ, ਜਦੋਂ ਉਹਨਾਂ ਦੀ ਗੱਲ ਕਰਦੇ ਹਾਂ ਆਪਾਂ ਜਾ ਕੇ ਵੇਖਦੇ ਹਾਂ ਵੀ ਡਾਕਟਰ ਹੈਗੇ ਕਿ ਹੈ ਨਹੀਂ, ਜਾਣੀ ਉਦੋਂ ਸਾਨੂੰ ਉਹ ਉੱਥੇ ਡਾਕਟਰ ਨਹੀਂ ਮਿਲਦੇ। ਉਹ ਕਹਿੰਦੇ ਵੀ ਇਸ ਡਾਕਟਰ ਦੀਆਂ ਉਹ ਅਹੁਦੇ ਖਾਲੀ ਨੇ, ਡਾਕਟਰ ਤੋਂ ਬਿਨਾਂ ਹਸਪਤਾਲ ਚੱਲ ਰਿਹਾ ਹੈ। ਹੁਣ ਮਾਨ ਸਰਕਾਰ ਇਹ ਕਹਿ ਰਹੀ ਆ ਵੀ ਅਸੀਂ ਪਿੰਡਾਂ 'ਚ ਕਲੀਨਿਕਲ ਖੋਲ੍ਹ ਕੇ ਉੱਥੇ ਅਸੀਂ ਪੂਰੇ ਦੇ ਪੂਰੇ ਟੈਸਟ ਹੋ ਰਹੇ ਆ ਉੱਥੇ ਸਾਰੇ ਦੇ, ਅਸੀਂ ਸਾਰਾ ਉੱਥੇ ਸਾਰੇ ਦਾ ਸਿਸਟਮ ਲਾਗੂ ਕਰਤਾ। ਪਰ ਜਦੋਂ ਸਭ ਤੋਂ ਮੇਨ ਜ਼ਿਲ੍ਹਾ ਹੁੰਦਾ, ਜੇ ਜ਼ਿਲ੍ਹੇ 'ਚ ਤੁਹਾਡੇ ਮੰਨ ਲਓ ਗਲੇ ਦੇ ਇੱਕ ਡਾਕਟਰ ਹੈ ਨਹੀਂ, ਜੇ ਕੋਈ ਹੋਰ ਉੱਥੇ ਸੀਨੀਅਰਸ ਵੱਡੇ ਡਾਕਟਰ ਹੈ ਨਹੀਂ, ਤਾਂ ਫਿਰ ਤੁਹਾਡੇ ਪਿੰਡਾਂ 'ਚ ਕਲੀਨਿਕਲ ਖੋਲ੍ਹੇ ਕੀ ਕਾ- ਕਿਸ ਕਿਹੜੇ ਕੰਮ ਦੇ ਆ? ਇਸ ਕਰਕੇ ਵੀ ਸਿਰਫ ਨਾਂ ਦੇ ਪ੍ਰਚਾਰ ਕਰਕੇ, ਨਾਂ ਦਾ ਇੱਥੇ ਢ- ਢੰਡੋਰੇ ਪਿੱਟ ਕੇ ਉਹਦੇ ਨਾਲ ਗੱਲ ਨਹੀਂ ਬਣਨ ਵਾਲੀ। ਲੋਕ ਤਾਂ ਬਿਮਾਰੀਆਂ ਨਾਲ ਮਰ ਰਹੇ ਆ, ਲੋਕਾਂ ਦੀ ਐਡੀ ਬੁਰੀ ਹਾਲਤ ਹੈ। ਤੁਸੀਂ ਇੱਥੇ ਆ ਦੇ- ਦੇਖੋ ਕਿੰਨੀ ਸਾਡੀ ਜਨਤਾ ਹੈ ਤੇ ਬਹੁਤ ਸਾਰੇ ਉਹ ਮਰੀਜ਼ ਨੇ ਜਿਨ੍ਹਾਂ ਦੇ ਕੋਈ ਪੱਥਰੀਆਂ ਦਾ ਰੌਲਾ ਹੈ, ਵੀ ਪੱਥਰੀਆਂ ਦੇ ਮਰੀਜ਼, ਉਹਨਾਂ ਦਾ ਕੋਈ ਆਪਰੇਸ਼ਨ ਵਾਲਾ ਕੋਈ ਹੱਲ ਹੈ ਨਹੀਂ। ਕਿੰਨੇ ਮਰੀ- ਮਰੀਜ਼ ਨੇ ਸਾਡੇ ਇੱਥੇ, ਸਾਰੇ ਅਸੀਂ ਬਿਮਾਰੀ ਨਾਲ ਮਰ ਰਹੇ ਹਾਂ, ਪਰ ਇਹ ਕਾਗਜ਼ਾਂ 'ਚ ਸਾਡਾ ਗੱਲੀ ਬਾਤੀ ਇਲਾਜ ਕਰ ਰਹੇ ਆ। ਕੋਈ ਉੱਥੇ ਅ, ਡਾਕਟਰਾਂ ਦਾ ਪ੍ਰਬੰਧ ਹੈ ਨਹੀਂ, ਕੋਈ ਚੰਗੀਆਂ ਦਵਾਈਆਂ ਦਾ ਹੈ, ਆ, ਇਲਾਜ ਹੈ ਨਹੀਂ। ਇਸ ਕਰਕੇ ਸਰਕਾਰ ਇਹਨਾਂ ਸਾਰਿਆਂ ਦਾ ਪ੍ਰਬੰਧ ਕਰੇ, ਗੱਲਾਂ ਬਾਤਾਂ ਨਾਲ ਨਾ ਸਾਰੇ। ਅੱਜ ਵਾਲਾ ਆਹ ਜੋ ਸਾਡੇ ਕੋਲੇ ਪਰਚੀਆਂ ਨੇ, ਤਰਸੇਮ ਕੋਲ ਵੀ ਆ, ਮੇਰੇ ਕੋਲ ਵੀ, ਅਸੀਂ ਹਸਪਤਾਲੋਂ ਮੁੜ ਕੇ ਆਏ ਆ। ਤੇ ਫਿਰ ਇਹੋ ਜਿਹਾ ਸਿਸਟਮ ਆ ਜਿਹੜਾ ਲੋਕਾਂ ਦੀ ਇਲਾਜ ਨਹੀਂ ਕਰ ਸਕਦਾ। ਹੋਰ ਬਹੁਤ ਸਾਰੀਆਂ ਉਹ ਟੀ ਵੀ ਦੇ ਉੱਤੇ ਗੱਲਾਂ ਮਾਰੀ ਜਾਂਦਾ ਭਗਵੰਤ ਮਾਨ ਵੀ ਸਾਡੀ ਸਰਕਾਰ ਤਾਂ ਫਲਾਨਾ ਆ ਗਿਆ ਢਿਮਕਾ ਆ ਗਿਆ, ਤੇ ਹੁਣ ਫਿਰ ਦੁਬਾਰੇ ਫਿਰ ਉਹ ਮਾਰੀ ਜਾਂਦਾ ਵੀ ਘਰਾਂ 'ਚ ਸਾਡਾ ਉਹ ਰਾਜ ਭਗਤ ਚੱਲੂਗਾ, ਫਲਾਨਾ ਚੱਲੂਗਾ। ਇਸ ਕਰਕੇ ਲੋਕ ਹੁਣ ਇਹ ਗੱਲ ਸਮਝ ਗਏ ਆ ਵੀ ਇਕੱਲਾ ਗੱਲਾਂ ਨਾਲ ਢਿੱਡ ਸਾਡਾ ਨਹੀਂ ਭਰਨ ਵਾਲਾ, ਸਾਨੂੰ ਕੁਛ ਕਰਕੇ ਦਿਖਾਉਣ ਦੀ ਲੋੜ ਆ।
ਕੀ ਕਾਰਨ ਹੈ ਕਿ ਜ਼ਿਲ੍ਹਾ shri muktsar sahib ਦੇ ਹਸਪਤਾਲ ਡਾਕਟਰ ਨਹੀਂ ਹੈਗੇ? ਕੀ ਨਹੀਂ ਹੈਗੇ? ਕੀ ਵਜ੍ਹਾ?
ਇਹ ਸਿਸਟਮ ਦੀ ਨਾਕਾਮੀ ਆ ਨਾ, ਸਿਸਟਮ ਦੀ। ਇੱਥੇ ਪਹਿਲੀ ਤਾਂ ਇਹ ਸਾਡੇ ਜਿਹੜੇ ਅਸੀਂ ਮੁਕਤਸਰ ਜ਼ਿਲ੍ਹੇ ਨੇ ਸਾਡੇ ਨੇ ਤਿੰਨ ਐਮ ਐਲ ਏ ਚੁਣ ਕੇ ਦਿੱਤੇ, ਉਹ ਤਿੰਨੇ ਦੇ ਤਿੰਨੇ ਨਲਾਇਕ ਚੁਣ ਕੇ ਦਿੱਤੇ ਆ, ਮਾੜੇ ਆ। ਕਹਿ ਕਹਿ ਸਕਦੇ ਆ ਵੀ ਜਿਹੜੀ ਸਾਡੀ ਇੱਕ ਆਪ ਡਾਕਟਰ ਹੋਣ ਦੇ ਕਾਰਨ ਬਲਜੀਤ ਕੌਰ ਆ, ਜਿਹਨੂੰ ਸਭ ਦਾ ਪਤਾ ਵੀ ਇੱਥੇ ਕੀ ਕੀ ਲੋੜਾਂ ਨੇ, ਉਹਦੇ ਹੁੰਦਿਆਂ ਵੀ ਕਿਹੜੇ ਇੱਥੇ ਡਾਕਟਰ ਪੂਰੇ ਹੁੰਦੇ ਸੀ। ਪਰ ਅੱਜ ਤਾਂ ਉਹਨੂੰ ਬਹੁਤ ਜ਼ਰੂਰੀ ਸੀ ਵੀ ਮੈਂ ਸਾਨੂੰ ਇੱਥੇ ਲੋਕਾਂ ਨੇ ਐਡੀ ਵੱਡੀ ਵੋਟਾਂ ਪਾ ਕੇ ਰਾਜ ਭਗਤ ਤੇ ਸਥਾਪਿਤ ਕੀਤਾ, ਫਿਰ ਉਹ ਤਾਂ ਉਹ ਤਾਂ ਇਹਦੇ ਬਾਰੇ ਸੋਚਦੀ ਜਾਣੇ, ਉਹਨੇ ਵੀ ਨਹੀਂ ਕੋਈ ਨਹੀਂ ਸੋਚ ਰਹੀ। ਹੁਣ ਤੁਸੀਂ ਮਜ਼ਦੂਰਾਂ ਨੂੰ ਫਰੀਦਕੋਟ ਜਾਣਾ ਪੈਂਦਾ, ਮਜ਼ਦੂਰਾਂ ਨੂੰ ਬਠਿੰਡੇ ਜਾਣਾ ਪੈਂਦਾ, ਵੀ ਜਿਹਦੀ ਰਾਹ 'ਚ ਸਾਡੇ ਕਈ ਕੇਸ ਆ ਵੀ ਜਿਹੜੇ ਰਾਹ 'ਚ ਉਹ ਜਾਂਦੇ ਜਾਂਦੇ ਉਹ ਪੂਰੇ ਹੋ ਜਾਂਦੇ ਆ। ਇਸ ਕਰਕੇ ਸਾਡੇ ਖੁੰਡੇ ਹਲਾਲ ਦੀ ਇੱਕ ਬੰਦੇ ਦੀ ਮੌਤ ਹੀ ਹੋ ਗਈ ਆ ਵੀ ਉਹਨੂੰ ਉੱਥੇ ਬਠਿੰਡੇ ਤੱਕ ਅਪੜਾਇਆ ਨਹੀਂ ਗਿਆ, ਜਾਂ ਉਹਦੀ ਪਹੁੰਚ ਹੀ ਨਹੀਂ ਹੋ ਸਕਦੀ ਵੀ ਮੰਨ ਲਓ ਇੰਨੀ ਪਹੁੰਚ ਹੀ ਹੈ ਨਹੀਂ ਗਰੀਬਾਂ ਕੋਲੇ ਵੀ ਉੱਥੇ ਉੱਪਰ ਜਾਣ। ਇਸ ਕਰਕੇ ਵੀ ਸਰਕਾਰ ਨੂੰ ਇਹ ਚਾਹੀਦਾ ਕਿ ਫੌਰੀ ਜਿਹੜੇ ਮੁਕਤਸਰ ਆਪਣੇ ਡਾਕਟਰਾਂ ਦੀ ਕਮੀ ਆ ਉਹ ਪੂਰੀ ਕੀਤੀ ਜਾਵੇ। ਨਹੀਂ ਅਸੀਂ ਆਉਣ ਵਾਲੇ ਦਿਨਾਂ 'ਚ ਇਹਦੇ ਬਾਰੇ ਸੋਚ ਰਹੇ ਹਾਂ, ਬਣਾਵਾਂਗੇ ਕੋਈ ਸਰਕਾਰੀ ਹਸਪਤਾਲ 'ਚ ਕੋਈ ਧਰਨਾ ਲਾਵਾਂਗੇ ਵੀ ਜੇ ਸਰਕਾਰ ਨੇ ਇਹਨਾਂ ਡਾਕਟਰਾਂ ਵੱਲ ਧਿਆਨ ਨਾ ਦਿੱਤਾ, ਜੇ ਡਾਕਟਰਾਂ ਦੀ ਘਾਟ ਪੂਰੀ ਨਾ ਕੀਤੀ।
ਸਰ, ਕੀ ਨਾਮ ਆਪਣਾ, ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
ਮੇਰਾ ਨਾਮ ਤਰਸੇਮ ਸਿੰਘ ਖੁੰਡੇ ਹਲਾਲ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ। ਅਤੇ ਜੇ ਮੁਕਤਸਰ ਦੇ ਸਰਕਾਰੀ ਹਸਪੀਟਲ ਦੀ ਗੱਲ ਕਰਨੀ ਹੋਵੇ ਤਾਂ ਇਸ ਦੇ ਵਿੱਚ ਕੋਈ ਮੈਡੀਸਨ ਵਾਲਾ, ਕੋਈ ਸਰਜਨ ਡਾਕਟਰ ਨਹੀਂ। ਕਿੱਡੀ ਅਫਸੋਸਜਨਕ ਗੱਲ ਆ ਵੀ ਜਿਹੜੇ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਨਹੀਂ ਥੱਕਦੀ ਵੀ ਅਸੀਂ ਤਾਂ ਲੋਕਾਂ ਦੇ ਮੁਹੱਲਿਆਂ ਤੀਕ, ਘਰਾਂ ਤੀਕ ਸਹੂਲਤ ਪਹੁੰਚਾਉਣ ਵਾਸਤੇ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਗਏ ਨੇ, ਅਤੇ ਦੂਜੇ ਪਾਸੇ ਇਹਨਾਂ ਦੇ ਜਿਹੜੇ ਪਹਿਲਾਂ ਤੋਂ ਚੱਲਦੇ ਹਸਪੀਟਲ ਆ ਉਹਨਾਂ ਦੇ ਵਿੱਚ ਕੋਈ ਸਰਜਨ ਹੈ ਨਹੀਂ ਬਿਮਾਰੀ ਦੱਸਣ ਵਾਲਾ, ਕੋਈ ਮੈਡੀਸਨ ਵਾਲਾ ਡਾਕਟਰ ਹੈ ਨਹੀਂ। ਜਦੋਂ ਵੀ ਇੱਥੇ ਆਈਦਾ ਤੇ ਇਹੀ ਕਿਹਾ ਜਾਂਦਾ ਵੀ ਤੁਸੀਂ ਏਮਜ ਬਠਿੰਡੇ ਜਾ ਵੜੋ, ਫਰੀਦਕੋਟ ਗੁਰੂ ਗੋਬਿੰਦ ਮੈਡੀਕਲ ਜਾ ਵੜੋ। ਵੀ ਜੇ ਕਹਿਣਾ ਹੋਵੇ ਵੀ ਜਿਹੜੇ ਮੁਹੱਲਾ ਕਲੀਨਿਕ ਆ, ਦੱਸੋ ਜੇ ਇਹਨਾਂ ਦੇ ਵੱਡੇ ਹਸਪਤਾਲਾਂ 'ਚ ਪਿਛਲੇ ਦਿਨਾਂ ਦੀ ਗੱਲ ਆ, ਭਾਗਸਰ ਦਾ ਜਿਹੜਾ ਮੁਹੱਲਾ ਕਲੀਨਿਕ ਖੋਲ੍ਹਿਆ ਉਹਦੇ ਵਿੱਚ ਕਹਿੰਦੇ ਜੀ ਦਵਾਈਆਂ ਮੁੱਕ ਗਈਆਂ। ਇੱਕ ਦਿਨ ਪਹਿਲਾਂ ਮਿਲੇ ਅਸੀਂ, ਕਹਿੰਦੇ ਜੀ ਇੱਥੇ ਟੈਸਟ ਵਾਲੀਆਂ ਸਾਰੀਆਂ ਮਸ਼ੀਨਾਂ ਖਰਾਬ ਆ।
ਜੇ ਗੱਲ ਕਰਨੀ ਹੋਵੇ, ਇਹ ਭਗਵੰਤ ਮਾਨ ਸਰਕਾਰ ਮੁਹੱਲਾ ਕਲੀਨਿਕ ਦੇ ਨਾਂ ਥੱਲੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਦੂਜੇ ਪਾਸੇ ਜਿਹੜੇ ਡਾਕਟਰਾਂ ਦੀ ਘਾਟ ਆ, ਮੈਡੀਸਨ ਵਾਲੇ ਡਾਕਟਰ ਚਾਹੀਦੇ ਆ, ਸਰਜਨ ਚਾਹੀਦੇ ਆ, ਉਹਨਾਂ ਨੂੰ ਭਰਤੀ ਨਹੀਂ ਕੀਤਾ ਜਾ ਰਿਹਾ। ਅਸਲ 'ਚ ਲੋਕਾਂ ਨੂੰ ਸਹੂਲਤਾਂ ਦੇਣ ਦੇ ਨਾਂ ਥੱਲੇ ਲੋਕਾਂ ਨੂੰ ਸਹੂਲਤਾਂ ਖੋਹਣ ਦੇ ਜਿਹੜੇ ਲੜ ਲੱਗੀ ਹੋਈ ਹੈ। ਜਿਹੜਾ ਭਗਵੰਤ ਮਾਨ ਅੰਮ੍ਰਿਤਸਰ ਜਲਿਆਂ ਵਾਲੇ ਬਾਗ 'ਚ ਜਾ ਕੇ, ਜਿਹੜੇ ਜਲਿਆਂ ਵਾਲੇ ਬਾਗ ਦੇ ਵਿੱਚ ਜਦੋਂ ਸ਼ਹੀਦ ਹੋਏ ਆ, ਉਹ ਇਹਨਾਂ ਅੰਗਰੇਜ਼ਾਂ ਨੂੰ ਬਾਹਰ ਕੱਢਣਾ ਚਾਹੁੰਦੇ ਸੀ। ਉੱਥੇ ਤਾਂ ਸੌਹਾਂ ਤਾਂ ਖਾਂਦਾ ਸ਼ਹੀਦ ਭਗਤਾਂ ਦੀ, ਪਰ ਅੱਜ ਕੰਮ ਕੀ ਉਲਟ ਕਰ ਰਿਹਾ ਵੀ ਉਹਨਾਂ ਦੇ ਜਿਨ੍ਹਾਂ ਨੂੰ ਉਹ ਬਾਹਰ ਕੱਢਣਾ ਚਾਹ ਰਹੇ ਸੀ, ਉਹਨਾਂ ਦੇਸ਼ਾਂ ਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਜਾ ਰਿਹਾ। ਤੇ ਜਿਹੜੇ ਮੈਡੀਕਲ ਵਾਲੀ ਆ, ਲੋਕਾਂ ਦੀ ਸਿਹਤ ਵਾਸਤੇ ਬਹੁਤ ਅਹਿਮ ਚੀਜ਼ ਆ, ਉਹ ਵੀ ਅਸਲ 'ਚ ਭਗਵੰਤ ਮਾਨ ਵੱਡੀਆਂ ਕੰਪਨੀਆਂ ਨੂੰ ਜਿਹੜਾ ਇਹ ਇਲਾਜ ਵਾਲਾ ਸਾਰਾ ਸਿਸਟਮ ਆ, ਉਹਨੂੰ ਸੌਂਪਣ ਦੇ ਤਹਿਤ ਜਾਣ ਬੁੱਝ ਕੇ ਸਰਕਾਰੀ ਹਸਪੀਟਲਾਂ 'ਚੋਂ ਸਰਜਨ, ਮੈਡੀਸਨ ਵਾਲੇ ਡਾਕਟਰ ਆ ਜਿਹੜੇ, ਉਹ ਭਰਤੀ ਨਹੀਂ ਕੀਤੇ ਜਾ ਰਹੇ, ਤਾਂ ਜੋ ਆਉਣ ਵਾਲੇ ਦਿਨਾਂ 'ਚ ਲੋਕ ਇੰਨੇ ਅੱਕ ਜਾਣ ਤੇ ਪ੍ਰਾਈਵੇਟ ਹਸਪਤਾਲਾਂ ਦੇ ਜਿਹੜੀ ਇਹਨਾਂ ਨੂੰ ਹੋਰ ਵੱਧ ਲਾਇਸੈਂਸ ਦਿੱਤੇ ਜਾਣ। ਇਸ ਵਾਸਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਭਗਵੰਤ ਮਾਨ ਸਰਕਾਰ ਵੱਲੋਂ ਲੋਕਾਂ ਦੀ ਸਿਹਤ ਸਹੂਲਤਾਂ ਨਾਲ ਖਿਲਵਾੜ ਕੀਤਾ ਜਾ ਰਿਹਾ, ਜੇ ਸਰਕਾਰੀ ਹਸਪੀਟਲ ਦੇ ਵਿੱਚ ਸਰਜਨ ਤੇ ਮੈਡੀਸਨ ਵਾਲੇ ਡਾਕਟਰਾਂ ਦਾ ਨਾ ਪ੍ਰਬੰਧ ਕੀਤਾ ਗਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਬਿਮਾਰੀਆਂ ਨਾਲ ਤੜਫ ਰਹੇ ਆ, ਇਹਨਾਂ ਨੂੰ ਅਸੀਂ ਲਾਮਬੰਦ ਕਰਕੇ ਇਸ ਭਗਵੰਤ ਮਾਨ ਸਰਕਾਰ ਦੇ ਖਿਲਾਫ ਵੱਡਾ ਸੰਘਰਸ਼ ਵਿੱਢਾਂਗੇ।
ਭੈਣ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਕੁਲਵਿੰਦਰ ਕੌਰ ਜੀ। ਸਰ ਅਸੀਂ ਸਰ ਅਸੀਂ ਹਸਪੀਟਲ ਜਾਂਦੇ ਹਾਂ ਜਦੋਂ, ਉਦੋਂ ਸਾਨੂੰ ਗੋਲੀਆਂ ਤੋਂ ਸਿਵਾਏ ਹੋਰ ਕੁਛ ਨਹੀਂ ਦਿੰਦੇ ਗੇ।
ਕੀ ਕਹਿਣਾ ਚਾਹੁੰਦੇ ਹੋ?
ਬਸ ਲਿਖ ਕੇ ਦੇ ਦਿੰਦੇ ਆ। ਉਹ ਕਹਿੰਦੇ ਬਾਹਰੋਂ ਜਾਓ, ਲੈ ਕੇ ਆਓ ਦਵਾਈ। ਨਾ ਸਾਨੂੰ ਬਾਹਰੋਂ ਦਵਾਈ ਮਿਲਦੀ ਹੈ, ਨਾ ਸਾਡੇ ਟੈਸਟ ਕਰਕੇ ਦਿੰਦੇ ਆ।
ਕੀ ਹਸਪੀਟਲ ਤੁਹਾਨੂੰ ਕੋਈ ਡਾਕਟਰ ਮਿਲਦਾ ਜੀ?
ਨਹੀਂ ਜੀ, ਡਾਕਟਰ ਨਹੀਂ ਮਿਲਦਾ ਸਾਨੂੰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੁਕਤਸਰ ਹਸਪੀਟਲ ਦੇ ਵਿੱਚ ਡਾਕਟਰਾਂ ਨੂੰ ਦੇਖਿਆ ਨੂੰ?
ਸਰ ਅਸੀਂ ਜਾਂਦੇ ਹੀ ਰਹਿੰਦੇ ਆ, ਸਾਡੇ ਪਿੰਡ ਵਾਲੇ ਤਾਂ ਹਰ ਰੋਜ਼ ਹੀ ਜਾਂਦੇ ਆ ਉੱਥੇ, ਪਰ ਕੋਈ ਟੈਸਟ ਨਹੀਂ ਕਰਕੇ ਦਿੰਦੇ ਉੱਥੇ। ਹਾਂਜੀ।